ਜੋ ਆਪਣਾ ਸਭ ਦਾ ਪਾਲਣਹਾਰ ਹੈ। ਰਿਸਪੈਕਟਡ ਹਾਜ਼ਰੀਨ, ਐਮਐਲਏ ਜਸਵੰਤ ਸਿੰਘ ਗੱਜਣ ਮਾਜਰਾ ਸਾਹਿਬ, ਸਟਾਰ ਇੰਪੈਕਟ ਦੇ ਐਮਡੀ, chairman Punjab Waqf board Awais ਸਾਹਿਬ, ਬੀਬੀ ਫਰਜ਼ਾਨਾ ਆਲਮ ਜੀ, ਸਾਬਕਾ ਚੀਫ ਪਾਰਲੀਮੈਂਟ ਸੈਕਟਰੀ ਸਤਨਾਮ ਸਾਹਿਬ, ਅਰਸ਼ਦ ਸਾਹਿਬ ਔਰ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਔਰ ਮੇਰੇ ਕੁਲੀਗ, ਮੇਰੇ ਸਾਥੀ ਕੌਂਸਲਰ ਸਾਹਿਬਾਨ, ਮੇਰੇ ਭਾਈ ਸ਼ਮਸ਼ਾਦ ਝੋਕ ਸਾਹਿਬ, ਨਾਨੂ ਜੀ ਜੋ ਗੁਰਦੁਆਰਾ ਹਾਵਾ ਨਾਰਾ ਦੇ ਹੈੱਡ ਗ੍ਰੰਥੀ ਨੇ, ਸਭ ਨੂੰ ਮੈਂ ਸਲਾਮ ਪੇਸ਼ ਕਰਦਾ ਹਾਂ। ਅਸਲਾਮ ਅਲੈਕਮ। ਦੋਸਤੋ, ਅੱਜ ਦਾ ਪ੍ਰੋਗਰਾਮ ਸੰਵਿਧਾਨ ਦਾ ਜਿਹੜਾ ਸਤੰਭ ਹੈ, ਜਿਹਨੂੰ ਆਪਾਂ ਕਹਿੰਦੇ ਆ ਪਿੱਲਰ, ਪ੍ਰੈਸ, ਉਹਨਾਂ ਵੱਲੋਂ ਰੱਖਿਆ ਗਿਆ ਹੈ। ਮੈਂ ਬੜਾ ਸ਼ੁਕਰਗੁਜ਼ਾਰ ਹਾਂ ਬਾਈ ਯਾਸੀਨ ਸਾਹਿਬ ਦਾ ਔਰ ਸਾਰੀ ਪ੍ਰੈਸ ਦਾ ਜਿਹੜੇ ਇੱਥੇ ਮੌਜੂਦ ਨੇ, ਜਿਨ੍ਹਾਂ ਨੇ ਮੈਨੂੰ ਇੱਥੇ ਬੋਲਣ ਦਾ ਮੌਕਾ ਦਿੱਤਾ। ਦੋਸਤੋ, ਮੇਰੇ ਤੋਂ ਪਹਿਲਾਂ ਸਾਰੇ ਬੁਲਾਰੇ ਆ ਜੋ ਉਹ ਬੜੇ ਅੱਛਾ ਵਿਸਤਾਰ ਦੇ ਨਾਲ ਧਰਮਾਂ ਦੇ ਬਾਰੇ, ਵੱਖ-ਵੱਖ ਕਮਿਊਨਿਟੀਆਂ ਦੇ ਬਾਰੇ ਦੱਸ ਕੇ ਗਏ ਨੇ। ਮੈਂ ਸ਼ੁਕਰਗੁਜ਼ਾਰ ਹਾਂ ਰੱਬ ਦਾ ਕਿ ਅੱਲਾ ਨੇ ਮੈਨੂੰ ਐਸੇ ਸ਼ਹਿਰ 'ਚ ਪੈਦਾ ਕੀਤਾ ਹੈ ਜਿਸ ਸ਼ਹਿਰ ਦੇ ਵਿੱਚ ਕੋਈ ਫਿਰਕੂ ਫਸਾਦ, ਐਸਾ ਕੋਈ ਇਨਸਾਨ ਜੋ ਫਿਰਕੂਵਾਦੀ ਹੋਵੇ, ਚੰਦ ਬੰਦੇ ਤਾਂ ਉਹਦੀ ਸਪੋਰਟ ਕਰ ਸਕਦੇ ਨੇ, ਪਰ ਪੂਰਾ ਸ਼ਹਿਰ ਅਲਹਮਦੁਲਿਲਾ ਇਸ ਤੋਂ ਪਾਕ ਹੈ। ਮੈਂ ਸ਼ੁਕਰਗੁਜ਼ਾਰ ਹਾਂ ਮੇਰੇ ਰੱਬ ਦਾ ਕਿ ਅੱਲਾ ਨੇ ਮੈਨੂੰ ਐਸੀ ਸਟੇਟ 'ਚ ਪੈਦਾ ਕੀਤਾ ਹੈ ਜਿਹਦਾ ਨਾਮ ਹੈ ਪੰਜਾਬ, ਜਿੱਥੇ ਕੋਈ ਵੀ ਐਸਾ ਸ਼ਖਸ, ਚਾਹੇ ਉਹ ਕਿਸੇ ਵੀ ਕਮਿਊਨਿਟੀ ਨੂੰ ਬਿਲੋਂਗ ਕਰਦਾ ਹੋਵੇ, ਉਹਦੇ ਲਈ ਵੀ ਇਸ ਤਰ੍ਹਾਂ ਦੀ ਕੋਈ ਜਗ੍ਹਾ ਨਹੀਂ ਹੈ। ਪਰ ਦੋਸਤੋ, ਬਜ਼ੁਰਗੋ, ਮਾਫੀ ਚਾਹੁੰਦਾ ਮੈਂ, ਕਿਉਂਕਿ ਇੱਥੇ ਸਾਰੀ ਪਾਰਟੀਆਂ ਦੇ ਨੁਮਾਇੰਦੇ ਬੈਠੇ ਨੇ। ਕੁਝ ਸਮੇਂ ਤੋਂ ਭਾਰਤ ਦੇ ਹਾਲਾਤ ਕਾਫੀ ਜ਼ਿਆਦਾ ਹਿੱਲ ਚੁੱਕੇ ਨੇ। ਇੱਕ ਖਾਸ ਵਿਸ਼ੇਸ਼ ਧਰਮ ਉਹਦੇ ਖਿਲਾਫ ਇਸ ਤਰ੍ਹਾਂ ਪਏ ਹੋਏ ਨੇ, ਜਿਵੇਂ ਆਪਾਂ ਉਹ ਸਦਕੇ ਦਾ ਗੋਸ਼ਤ ਨਹੀਂ ਸੁੱਟ ਦਿੰਦੇ, ਸਦਕੇ ਦਾ ਗੋਸ਼ਤ ਕਹਿ ਲਈਏ, ਉਹਨੂੰ ਚੀਲਾਂ ਪੈਂਦੀਆਂ ਨੇ। ਇਸ ਤਰ੍ਹਾਂ ਪੂਰੇ ਇੰਡੀਆ 'ਚ ਕੁਝ ਚੰਦ ਲੋਕ, ਕੁਝ ਪਾਰਟੀਆਂ ਦੇ ਨੁਮਾਇੰਦੇ ਮਗਰ ਪਏ ਪਏ ਨੇ। ਦੋਸਤੋ, ਚਾਹੇ ਉਹ ਕਿਸੇ ਵੀ ਧਰਮ ਦੀ ਕੋਈ ਵੀ ਗ੍ਰੰਥ ਹੈ, ਕੁਰਾਨ ਹੈ, ਗੀਤਾ ਹੈ, ਰਮਾਇਣ ਹੈ, ਗ੍ਰੰਥ ਸਾਹਿਬ ਹੈ, ਇੱਕ ਵੀ ਰੱਬ ਵੱਲੋਂ ਭੇਜੀ ਹੋਈ ਕੋਈ ਵੀ ਗ੍ਰੰਥ ਹੈ, ਅਗਰ ਕਿਤਾਬ ਹੈ, ਮਾਫੀ ਚਾਹੁੰਦਾ, ਗ੍ਰੰਥ ਹੈ, ਇੱਕ ਵੀ ਗ੍ਰੰਥ ਦੇ ਵਿੱਚ ਐਸਾ ਵਰਡ ਦਿਖਾ ਦਿਓ ਜਿਹਦੇ ਵਿੱਚ ਇਨਸਾਨ ਦੇ ਖਿਲਾਫ ਇਹ ਲਿਖਿਆ ਹੋਵੇ। ਹਿੰਦੂ ਧਰਮ ਹੈ, ਰਮਾਇਣ ਹੈ, ਸਭ ਧਰਮਾਂ ਲਈ ਹੈ, ਇਨਸਾਨਾਂ ਲਈ ਹੈ, ਨਾ ਕਿ ਇਕੱਲੇ ਹਿੰਦੂਆਂ ਲਈ ਹੈ। ਗ੍ਰੰਥ ਸਾਹਿਬ ਹੈ, ਸਾਰੇ ਇਨਸਾਨਾਂ ਲਈ ਹੈ। ਕੁਰਾਨ ਪੜ੍ਹਦੇ ਆ, ਕੁਰਾਨ ਦੇ ਵਿੱਚ ਇਕੱਲੇ ਮੁਸਲਮਾਨਾਂ ਵਾਸਤੇ ਨਹੀਂ, ਕੁਰਾਨ ਦੇ ਵਿੱਚ ਇਨਸਾਨਾਂ ਨੂੰ ਦੱਸਿਆ ਗਿਆ, ਇਨਸਾਨੋ, ਆਹ ਸਿੱਧਾ ਰਸਤਾ ਵੀ, ਆਹ ਪੁੱਠਾ ਰਸਤਾ ਹੈ, ਨਾ ਕਿ ਬੁਲਾ ਕੇ ਕਿਹਾ ਵੀ ਮੁਸਲਮਾਨੋ, ਆਹ ਸਿੱਧਾ ਰਸਤਾ ਹੈ, ਆਹ ਪੁੱਠਾ ਰਸਤਾ ਹੈ। ਇੱਕ ਰਾਜਨੀਤੀ ਲਈ ਕਿੰਨੀ ਕੁ ਉਮਰ ਹੋਊ ਇਨਸਾਨ ਦੀ? ਮੇਰੀ ਕਿੰਨੀ ਕੁ ਉਮਰ ਹੈ, ਤੁਹਾਡੀ ਕਿੰਨੀ ਕੁ ਉਮਰ ਹੈ, ਇੱਥੇ ਨਹੀਂ ਪਤਾ। ਸਟੇਜ ਤੇ ਝਟਕਾ ਪੈ ਜਾਂਦਾ ਬੰਦੇ ਨੂੰ, ਮਰਨਾ ਵੀ। ਇਨਾਮ ਨਹੀਂ ਮਿਲਣਾ, ਸਿਰਫ ਮਾਰ ਮਿਲੂਗੀ। ਇਹ ਸੋਚ ਕੇ ਚੱਲੋ, ਮਰਨ ਤੋਂ ਬਾਅਦ ਜ਼ਿੰਦਗੀ ਹੈ ਹੀ ਹੈ, ਇਹ ਸੋਚ ਲਓ। ਸੱਚ ਹੈ ਇਹ ਵੀ ਸਭ ਗ੍ਰੰਥ ਲਿਖਦੇ ਨੇ ਵੀ ਕਿਸੇ ਦੇ ਨਾਲ ਤੁਸੀਂ ਇਸ ਤਰ੍ਹਾਂ ਦਾ ਵਤੀਰਾ ਨਾ ਕਰੋ, ਇਸ ਤਰ੍ਹਾਂ ਦੀ ਜ਼ੁਲਮ ਨਾ ਕਰੋ, ਉਹਦੀ ਤੁਹਾਨੂੰ ਸਜ਼ਾ ਮੈਂ ਦਊਂਗਾ ਹੀ ਦਊਂਗਾ। ਇੱਥੇ ਵੀ ਮਿਲੂਗੀ ਇਨਸ਼ਾਅੱਲਾ। ਕੋਈ ਕਰਦਾ ਹੈ। ਸਭ ਤੋਂ ਵੱਧ ਅਗਰ ਕਿਸੇ ਚੀਜ਼ ਨੇ ਨੁਕਸਾਨ ਕਰਿਆ ਇਨਸਾਨੀਅਤ ਦਾ, ਜਿਹੜੇ ਆਪਣੇ ਨੈਸ਼ਨਲ ਚੈਨਲ ਨੇ, ਜ਼ਿਆਦਾਤਰ ਨੈਸ਼ਨਲ ਚੈਨਲ ਨੇ, ਉਹਨਾਂ ਨੇ ਆਪਣੇ ਈਮਾਨ ਵੇਚਤੇ, ਉਹ ਆਪਣੇ ਈਮਾਨ ਵੇਚ ਚੁੱਕੇ ਨੇ, ਆਪਣੇ ਆਪ ਨੂੰ ਵੇਚ ਚੁੱਕੇ ਨੇ। 20-25 ਸਾਲ ਪਹਿਲਾਂ ਨਹੀਂ ਇਹ ਜ਼ਮਾਨਾ ਥਾ ਮੋਬਾਈਲਾਂ ਦਾ, ਕੋਈ ਖਬਰ ਆਉਂਦੀ ਸੀ, 2-2, 4-4 ਘੰਟਿਆਂ, 10-10 ਦਿਨਾਂ ਬਾਅਦ ਕੋਈ ਐਸੀ ਖਬਰ ਉੱਡਦੀ ਸੀ ਵੀ ਆਹ ਕੁਛ ਹੋ ਗਿਆ। ਅੱਜ ਕੱਲ੍ਹ ਕੀ ਆਸਾਨ ਹੈ, ਆਹ ਸਾਹਮਣੇ ਮੇਰੇ ਖੜੇ ਆ, ਵੀਡੀਓ ਬਣ ਰਹੀ ਹੈ। ਜਾਣ ਬੁੱਝ ਕੇ ਐਸੀ ਵੀਡੀਓ ਜੋ ਧਰਮਾਂ ਨੂੰ ਆਪਸ ਚ ਲੜਾਉਂਦੀਆਂ ਨੇ, ਉਹਨਾਂ ਨੂੰ ਖੁੱਲ੍ਹ ਕੇ ਚਲਾਇਆ ਜਾ ਰਿਹਾ।
ਪਰ ਮੈਂ ਕਿਉਂਕਿ ਭਾਈ ਯਾਸੀਨ ਸਾਹਿਬ ਦੱਸਦੇ ਆ ਵੀ ਸਮਾਂ ਵੀ ਘੱਟ ਹੈ, ਬੋਲਣ ਨੂੰ ਤਾਂ ਇਨਸਾਨ ਦਾ ਹਰ ਦਾ ਦਿਲ ਕਰਦਾ ਵੀ 5, 7, 10 ਮਿੰਟ ਹੋਰ ਲਾਇਆ ਜਾਵੇ। ਔਰ ਮੈਂ ਸਾਰੀ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਬੇਨਤੀ ਕਰਦਾ, ਆਪਣਾ ਸ਼ਹਿਰ ਹੈ ਜੋ malerkotla ਪੂਰੇ ਵਰਲਡ 'ਚ ਮਸ਼ਹੂਰ ਹੈ, ਇਕੱਲਾ ਇੰਡੀਆ 'ਚ ਨਹੀਂ, ਪੂਰੇ ਵਰਲਡ 'ਚ ਮਸ਼ਹੂਰ ਹੈ। ਮੇਰਾ ਏਰੀਆ ਮਲੇਰ, ਮਹੱਲਾ ਤੇਲੀਆਂ ਵਾਲਾ, ਇੱਕ ਘਰ ਹੈ ਹਿੰਦੂਆਂ ਦਾ, ਇੱਕ ਘਰ, ਸਿਰਫ ਇੱਕ ਘਰ ਹਿੰਦੂਆਂ ਦਾ ਹੈ, ਜਿਨ੍ਹਾਂ ਨੂੰ ਸਮੋਸੇ ਵਾਲੇ ਕਹਿੰਦੇ ਆ। ਕੋਈ ਵੀ ਨੈਸ਼ਨਲ ਚੈਨਲ ਆਵੇ, ਲੋਕਲ ਚੈਨਲ ਚੱਲੋ ਮੇਰੇ ਨਾਲ, ਅਗਰ ਉਹ ਇੱਕ ਲਫ਼ਜ਼ ਵੀ ਮੁਸਲਮਾਨਾਂ ਦੇ ਬਾਰੇ ਕਹਿ ਦੇਣ, ਇੱਕ ਲਫ਼ਜ਼ ਕੀ ਕਹਿੰਦਾ ਇਸ ਇੱਕ ਲਫ਼ਜ਼, ਤਾਂ ਮੈਂ ਸਜ਼ਾ ਦਾ ਭਾਗੀ ਹਾਂ। ਨਾਲ ਹੀ ਮੇਰੇ ਮਹੱਲਾ ਪੁਲਸੀ ਚਾਰਜ ਰਹਿੰਦੇ ਉੱਥੇ, ਚਾਰਜ ਜੋ ਕਹਿ ਲਓ ਇਨਸਾਨ ਨੂੰ ਦਾਗ ਦਿੰਦੇ ਨੇ। ਚੱਲੋ ਮੇਰੇ ਨਾਲ, ਕਿੰਨੇ ਘਰ ਹੋਣਗੇ? 20-25 ਘਰ ਸਿਰਫ। ਔਰ ਟੋਟਲ ਆਬਾਦੀ ਮੁਸਲਮਾਨਾਂ ਦੀ ਹੈ, ਟੋਟਲ ਆਬਾਦੀ ਮੁਸਲਮਾਨਾਂ ਦੀ ਹੈ। ਪੁੱਛੋ ਜਾ ਕੇ ਉਹਨਾਂ ਨੂੰ ਵੀ ਤੁਹਾਨੂੰ ਇਨਸਾਨ ਜਾਂ ਮੁਸਲਮਾਨ ਕਿਵੇਂ ਤੰਗ ਕਰਦਾ। ਉਹ ਇਨਸਾਨ ਜੋ ਆਪਣੇ ਗਵਾਂਢੀ ਕਿਸੇ ਵੀ ਕਮਿਊਨਿਟੀ ਦਾ ਹੋਵੇ, ਮੇਰੀ ਬਾਤ ਸੁਣ ਲਿਓ, ਕਿਸੇ ਵੀ ਧਰਮ ਦਾ, ਕਿਸੇ ਵੀ ਕਮਿਊਨਿਟੀ ਦਾ ਹੋਵੇ, ਜਿਹਦੀ ਆਪਣੇ ਗਵਾਂਢੀ ਨਾਲ ਨਹੀਂ ਬਣਦੀ, ਉਹ ਮੁਸਲਮਾਨ ਮੁਸਲਮਾਨ ਹੀ ਨਹੀਂ ਹੋ ਸਕਦਾ। ਬਾਈ ਵੈਸਾ ਬੈਠੇ ਬਾਅਦ ਚ ਤੁਹਾਨੂੰ ਖੁੱਲ੍ਹ ਕੇ ਦੱਸਣਗੇ ਗੱਲਾਂ। ਮੁਸਲਮਾਨ ਹੀ ਨਹੀਂ ਹੋ ਸਕਦਾ ਕਿਸੇ ਵੀ ਧਰਮ ਦਾ ਹੋਵੇ। ਤੁਹਾਡੇ ਆਪਣੇ ਗਵਾਂਢੀ ਨਾਲ ਅਗਰ ਅੱਛੇ ਰਿਲੇਸ਼ਨ ਨਹੀਂ, ਉਹਦੇ ਵੀ ਰੱਬ ਤੋਂ ਮਾਰ ਪੈਣੀ ਹੀ ਪੈਣੀ ਹੈ ਮਰਨ ਤੋਂ ਬਾਅਦ। ਨਾਲ ਹੀ ਸਾਡੇ ਬਾਲਮੀਕੀ ਮੰਦਿਰ ਹੈ, ਕਿੰਨੇ ਘਰ ਹੋਣਗੇ ਜੀ ਦੱਸ ਦਿਓ? 200, 300, 200 ਘਰ ਹੋਊ। ਟੋਟਲ ਆਬਾਦੀ ਮੁਸਲਮਾਨਾਂ ਦੀ। ਵੀ ਅਸੀਂ ਕਿੰਨਾ ਕੁ ਤੰਗ ਕਰਦੇ ਹਾਂ ਦੇਖੋ ਜਾ ਕੇ। ਪਰ ਸਿਰਫ ਰਾਜਨੀਤੀ ਚਮਕਾਉਣ ਲਈ ਆਹ ਹਾਲਾਤ ਜੋ ਇੰਡੀਆ ਦੇ, ਹਿੰਦੁਸਤਾਨ ਦੇ ਚੱਲ ਰਹੇ ਨੇ ਦੋਸਤੋ, ਜੋ ਫਿਰੌਨ ਹੈ, ਹਿਟਲਰ ਹੈ, ਹੋਰ ਐਸੇ ਐਸੇ ਲੋਕ ਨੇ, ਕਿੱਥੇ ਚਲੇ ਗਏ? ਹੈ ਦੁਨੀਆ 'ਚ, ਹੈ ਦੁਨੀਆ 'ਚ। ਕਿਆਮਤ ਤੱਕ, ਜਦ ਤੱਕ ਦੁਨੀਆ ਨੇ ਖਤਮ ਹੋਣਾ ਹੈ, ਉਸ ਦਿਨ ਤੱਕ ਉਹਨਾਂ ਦੇ ਮਾਰ ਹੁਣ ਤੱਕ ਪੈਂਦੀ ਹੋਊਗੀ, ਔਰ ਉਹ ਦਿਨਾਂ ਤੋਂ ਬਾਅਦ ਤਾਂ ਪੈਣੀ ਪੈਣੀ ਹੈ ਵੀ। ਰੱਬ ਤੋਂ ਬੰਦਾ ਕਹਿ ਲਓ ਮਰ ਕੇ ਜਾਣਾ ਤਾਂ ਵੀ ਹੈ। ਇਹ ਤਾਂ ਇਨਸਾਨ ਸੋਚੇ ਵੀ ਇਹ ਤਾਂ ਲਾਸਟ ਦਿਨ ਹੈ, ਮੈਨੂੰ ਅਗਨੀ ਦੇ ਦਿੰਦੇ ਨੇ ਜਾਂ ਕਬਰ ਦੇ ਵਿੱਚ ਮੈਨੂੰ ਛੱਡਿਆ ਆਉਂਦੇ ਨੇ ਵੀ ਮੇਰਾ ਜ਼ਿੰਦਗੀ ਦਾ ਆਖਰੀ ਦਿਨ ਹੈ। ਗਲਤਫਹਿਮੀ ਹੈ ਇਨਸਾਨ ਦੀ, ਤੁਹਾਡੀ ਸ਼ੁਰੂਆਤ ਹੈ, ਉਹ ਸ਼ੁਰੂਆਤ ਹੈ। ਤੇ ਜੋ ਬੋਲਿਆ ਕੋਈ ਮਾੜਾ ਚੰਗਾ ਅਗਰ ਕਿਸੇ ਬਾਰੇ ਕਿਹਾ ਗਿਆ ਹੋਵੇ, ਮਾਫੀ ਚਾਹੁੰਦਾ। ਪਰ ਅੱਜ ਮਾਹੌਲ ਹੀ ਹਿੰਦੁਸਤਾਨ ਦਾ, ਭਾਰਤ ਦਾ ਇਸ ਤਰ੍ਹਾਂ ਦਾ ਥਾ ਕਿ ਮੈਨੂੰ ਇਹ ਲਫ਼ਜ਼ ਕਹਿਣੇ ਪਏ। ਮੈਂ ਸਭ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇੰਨਾ ਅੱਛਾ ਪ੍ਰੋਗਰਾਮ। ਮੈਂ ਮਾਫੀ ਚਾਹੁੰਦਾ, ਐਮਐਲਏ ਸਾਹਿਬ ਬੈਠੇ ਆ, ਬਾਈ ਅਵੈਸ ਸਾਹਿਬ ਬੈਠੇ ਆ, ਆਪ ਸਭ, ਆਪਾਂ ਸਭ ਹਰ ਸਾਲ ਇਸ ਤਰ੍ਹਾਂ ਦੇ ਪ੍ਰੋਗਰਾਮ ਹੋਰ ਵਧਾ ਕੇ ਕਰੋ, ਘਟ ਗਏ ਅੱਗੇ ਨਾਲੋਂ। 10-15 ਸਾਲ ਪਹਿਲਾਂ ਬਹੁਤ ਜ਼ਿਆਦਾ ਹੁੰਦੇ ਤੇ ਈਦ ਮਿਲਨ, ਮੈਨੂੰ ਵੀ ਯਾਦ ਹੈ, 22-23 ਸਾਲ ਮੈਨੂੰ ਵੀ ਹੋ ਗਏ ਰਾਜਨੀਤੀ 'ਚ, ਜ਼ਿਆਦਾ ਹੁੰਦੇ ਤੇ, ਪਰ ਇਹ ਬਹੁਤ ਘਟ ਗਏ। ਔਰ ਸਟੇਜ ਤੇ ਸਭ ਜਿਹੜੇ ਹੋਰ ਸਾਥੀ ਨੇ ਜਿਨ੍ਹਾਂ ਦਾ ਮੈਂ ਨਾਮ ਲੈਣਾ ਭੁੱਲ ਗਿਆ, ਮੈਂ ਮਾਫੀ ਚਾਹੁੰਦਾ। ਸਭ ਮੇਰੇ ਲਈ ਇੱਜ਼ਤਮਾਨ ਨੇ। ਤੇ ਇਹੀ ਅੱਜ ਕੱਲ੍ਹ ਬਹੁਤ ਆਸਾਨ ਕੰਮ ਹੈ, ਫੇਸਬੁੱਕ ਤੇ ਜਾਓ, ਸਭ ਦੀ ਆਵਾਜ਼ ਵਧੀਆ ਹੀ ਹੁੰਦੀ ਹੈ, ਸਭ ਦੀ ਸ਼ਕਲਾਂ ਅੱਲਾ ਨੇ ਵਧੀਆ ਹੀ ਦਿੱਤੀਆਂ ਨੇ। ਐਸੀਆਂ ਐਸੀਆਂ ਵੀਡੀਓ ਪਾਓ ਜਿਹਦੇ ਨਾਲ ਹਿੰਦੂ, ਮੁਸਲਮਾਨ, ਸਿੱਖਾਂ ਦਾ ਕਲਚਰ, ਪੂਰੇ malerkotla ਦਾ ਕਲਚਰ ਪੂਰੇ ਇੰਡੀਆ 'ਚ, ਪੂਰੀ ਦੁਨੀਆ ਨੂੰ ਦਿਖੇ ਵੀ ਆਹ ਇਨਸਾਨੀਅਤ ਹੈ। ਇੰਨੇ ਸ਼ਬਦਾਂ ਦੇ ਨਾਲ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਰੱਬ ਦਾ, ਜਿਹਨੇ ਮੈਨੂੰ ਅੱਜ ਤੌਫੀਕ ਦਿੱਤੀ, ਇੱਥੇ ਤੱਕ ਪਹੁੰਚਾਇਆ, ਔਰ ਸਭ ਦਾ ਜੋ ਇੱਥੇ ਪਹੁੰਚੇ ਨੇ। ਅਸਲਾਮ ਅਲੈਕੁਮ।